ਦਾ ਕੋਲੋਂ ਪੁੱਛੀ ਇਲਾਕੇ ਦੀ ਸ਼ਾਂਤ ਸੀ ਉਹਨੂੰ ਮਾਰਿਆ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਕੋਈ ਸਵਾਲ ਪੁੱਛਣਾ ਜੇ ਨਫਰਤ ਸੀ ਤਾਂ ਕਿਸ ਗੱਲ ਦੇ ਨਾਂ ਸੀ ਸ਼ਰਦਿਪ ਸਿੱਧੂ ਇਹ ਹੋ ਜਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨਾ ਇਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਕ ਦਾ ਕਿਤੇ ਆਪਣੇ ਧਰਮ ਦਾ ਪ੍ਰਚਾਰਤਾ ਨਹੀਂ ਕਰ ਰਹੇ ਸੀ। ਸੋ ਉਹਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚੋਂ ਹਟਾਉਣਾ ਹੀ ਇੱਕ ਇਕਤਰ ਹੱਲ ਹੈ। ਕੋਈ ਇੱਕ ਅੱਛਾ ਬੁਲਾਦਾ ਸੀ। ਭਾਰਤ ਦਾ ਸਭ ਤੋਂ ਵੱਡਾ ਯੂਟਿਊਬਰ ਹੈ। 23-24 ਕਰੋੜ ਲੋਕਾਂ ਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ। ਕਿਤੇ ਇਹੀ ਤਾਂ ਉਹਦੀ ਮੌਤ ਦਾ ਕਾਰਨ ਨਹੀਂ ਬਣਿਆ। ਇਹ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣੇ ਨਹੀਂ ਜਉਂਦੇ।

ਉਹਦੇ ਤਹਿਤ ਉਹ ਕਿਹਾ ਪੁੱਛਿਆ ਲਈ ਜੇ ਕਿ ਜੋ ਕਮੀ ਵੀ ਹੈਗੀ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾਲ ਬਣਦੀਆਂ ਨੇ ਪਾਰਟੀਆਂ ਪਰਸਨੈਲਿਟੀਆਂ ਨਾਲ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਜੇ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ ਵਜੇ ਵਜੇ ਸੁਧਾਰ ਵੱਲ ਵੱਧ ਰਹੀ ਸੀ ਸੋ ਸਹਿਤਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਆਕਾਂ ਦਾ ਕੋਲ ਆਉਂਦਾ ਫਿਰ ਸੀ ਇਲਾਕੇ ਦੀ ਸ਼ਾਂਤ ਸੀ ਉਹਨੂੰ ਮਾਰਿਆ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਕੋਈ ਸਵਾਲ ਪੁੱਛਣਾ ਜੇ ਨਫਤ ਸੀ ਤਾਂ ਕਿਸ ਗੱਲ ਦੇ ਨਾਲ ਸੀ ਸ਼ੋਭਦੀਪ ਸਿੱਧੂ ਕਿ ਉਹ ਜਾਂ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨਾ ਇਸ ਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਕ ਦਾ ਕਿਤੇ ਆਪਣੇ ਧਰਮ ਦਾ ਕੋਈ ਪ੍ਰਚਾਰਤਾ ਨਹੀਂ ਕਰ ਰਿਹਾ ਸੀ ਸੋ ਉਹਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ ਚੋਂ ਹਟਾਉਣਾ ਹੀ ਇੱਕ ਵੇਤਰ ਹੱਲ ਹੈ ਕੋਈ ਇੱਕ ਅੱਛਾ ਬੁਲਾਵਾ ਸੀ ਭਾਰਤ ਦਾ ਸਭ ਤੋਂ ਵੱਡਾ ਯੂਟਿਊਬਰ ਹੈ 23-24 ਕਰੋੜ ਲੋਕ ਉਹਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਬੋਤ ਦਾ ਕਾਰਨ ਨਹੀਂ ਹੋਵੇ ਇਹ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇ ਨਹੀਂ ਚਾਹੁੰਦੇ जो फैसले कर उन बड़े लोगों ने जब कांग्रेस ने, भी बड़े ने जुके, तो पार्टी चला गया तो पर गल कही थ विश्वास रखो जे तीन चिकड़ साफ करना है, तो चिकड़ के बढ़ना पैगा वो एक विजन सी एक सोच सी ਉਹਦੇ ਤਹਿਤ ਉਹ ਕਹਿਆ ਕੋਈ ਗਲਤੀ ਜੇ ਕਿਤੇ ਕੋਈ ਕਮੀ ਵੀ ਹੈੀ ਉਹਨੂੰ ਸਾਫ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ ਪਰਸਨਲਿਟੀਆਂ ਦੇ ਨਾਮ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਜੇ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ ਵਜੇ-ਵਜੇ ਸੁਧਾਰ ਵੱਧ ਰਿਹਾ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ